ਸਾਰਿਆਂ ਨੇ ਇਹ ਵੀਡੀਓ ਦੇਖਿਆ ਸੀਗਾ ਸ਼੍ਰੀਮਾਨ ਹਸਪੀਟਲ ਔਰ ਜਲੰਧਰ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਸੱਪ ਨੇ ਤਾਂ ਵੱਢਿਆ ਨਹੀਂ ਸੀ, ਲੇਕਿਨ ਫੇਰ ਵੀ ਐਂਟੀ ਵੈਨਮ ਲਾਤਾ ਸੀ, ਜ਼ਹਿਰ ਦੇਤਾ ਸੀਗਾ। 13 ਸਾਲ ਦੀ ਜਵਾਨ ਧੀ ਮਰਨ ਵਾਲੀ ਕਰਤੀ। ਸੱਪ ਨੇ ਵੱਢਿਆ ਨਹੀਂ, ਲੇਕਿਨ ਐਂਟੀ ਵੈਨਮ ਲਾਤਾ। ਐਂਟੀ ਵੈਨਮ ਦੇ ਵਿੱਚ ਜ਼ਹਿਰ ਹੁੰਦਾ ਹੈ। ਸੱਪ ਨੇ ਤਾਂ ਕਿਆ ਜ਼ਹਿਰ ਦੇਣਾ ਸੀਗਾ, ਡਾਕਟਰਾਂ ਨੇ ਜ਼ਹਿਰ ਦੇਤਾ। ਯਾਦ ਹੈ ਵੀਡੀਓ, ਤੁਸੀਂ ਬਹੁਤ ਜ਼ਿਆਦਾ ਕੋਸਿਆ ਵੀ ਸੀ ਹਸਪੀਟਲ ਨੂੰ, ਬੇਟੀ ਨੂੰ ਦੁਆਵਾਂ ਵੀ ਦਿੱਤੀਆਂ ਸੀ। ਅੱਜ ਬੇਟੀ ਦੀ ਹਾਲਤ ਕਿਆ ਹੈ, ਗੱਲ ਕਰਦੇ ਹਾਂ। ਭੈਣ ਜੀ, ਆਏ ਹੋਏ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇੱਕ ਮਹੀਨੇ ਤੋਂ ਉੱਤੇ ਹੋ ਸਵਾ ਹਾਂਜੀ।
ਇੱਕ ਮਹੀਨੇ ਤੋਂ ਉੱਤੇ ਹੋ ਗਿਆ। ਜਦ ਆਏ ਸੀਗੇ ਤੇ ਹੁਣ ਬੇਟੀ ਦੀ ਹਾਲਤ 'ਚ ਕਿਆ ਫਰਕ ਹੈ?
ਪਹਿਲਾਂ ਤਾਂ ਕੋਈ ਰਿਸਪੌਂਸ ਹੀ ਨਹੀਂ ਸੀ ਦਿੰਦੀ, ਹੁਣ ਸਾਰੀ ਗੱਲ ਸਮਝਦੀ ਆ। ਜੋ ਪੁੱਛੀਏ, ਜੋ ਖਾਣਾ ਆ, ਉਹ ਫਿਰ ਦੱਸਦੀ ਆ, ਭੁੱਖ ਲੱਗੀ ਆ, ਪਿਆਸ ਲੱਗੀ, ਪਰ ਬੋਲ ਨਹੀਂ ਹੁੰਦਾ ਹੈਗਾ, ਇਸ਼ਾਰਿਆਂ ਨਾਲ ਦੱਸਦੀ ਆ।
ਇਹ ਦੱਸਦੀ ਹੈ? ਅੱਛਾ, ਮਤਲਬ ਕਿ ਇੰਨੀ ਕੌਨਸ਼ੀਅਸ ਹੋ ਗਈ ਹੈ ਕਿ ਆਪ ਇਸ਼ਾਰਿਆਂ ਨਾਲ ਗੱਲ ਸਮਝਾਉਣ ਲੱਗ ਗਈ ਹੈ।
ਹਾਂਜੀ।
ਭੈਣ ਜੀ, ਨੱਕ ਦੀ ਪਾਈਪ ਕਿੱਥੇ ਗਈ ਸੀ?
ਨੱਕ ਦੀ ਲਿੱਥ ਗਈ ਸੀਗੀ।
ਸੀਗੀ?
ਹਾਂਜੀ।
ਖੁਸ਼ ਲੱਗ ਰਹੇ ਹੋ ਅੱਜ ਨਾ, ਜਦ ਆਏ ਸੀਗੇ ਬਹੁਤ ਚਿੰਤਾ ਦੇ ਵਿੱਚ ਸੀਗੇ।
ਹਾਂਜੀ, ਤੇ ਹੁਣ ਇਹ ਵੀ ਖੁਸ਼ ਆ ਵੀ ਹਾਂ ਲਿੱਥ ਗਈ ਆ, ਵੀ ਮੈਂ ਮੂੰਹ ਨਾ ਖਾਂਦੀ ਆ।
ਅੱਛਾ, ਹਾਂ ਬੇਟਾ, ਖੁਸ਼ ਹੋ? ਬਸ ਰਿਸਪੌਂਸ ਕਰਦੀ ਹੈ ਸਿਮਰਨਜੀਤ ਪੂਰਾ।
ਹਾਂਜੀ, ਸਾਰੇ ਦੱਸਦੀ ਆ, ਆਈਸ ਕਿੱਥੇ ਆ, ਪੁੱਛ ਕੇ ਦੇਖੋ, ਸਾਰੇ ਦੱਸੂਗੀ। ਮੈਂ ਤਾਂ ਕਿਹਾ ਵੀ ਕੁਛ ਜ਼ਿਆਦਾ ਹੀ ਨਹੀਂ ਹੋਣਾ ਸ਼ਾਇਦ।
ਸਿਮਰਨਜੀਤ, ਕਿਵੇਂ ਲੱਗ ਰਿਹਾ? ਦੋ ਅੱਖਾਂ 'ਚ ਬੱਕੇ ਦੱਸੋ ਕਿਵੇਂ ਲੱਗ ਰਿਹਾ ਹੈ, ਹਨਾ? ਪੂਰੀ ਕੌਨਸ਼ੀਅਸ ਹੈ ਸਿਮਰਨਜੀਤ ਔਰ ਗੱਲਾਂ ਕਰਦੀ ਹੈ, ਦੱਸਦੀ ਹੈ, ਬਸ ਸਿਰਫ ਬੋਲ ਨਹੀਂ ਪਾ ਰਹੀ। ਆਉਣ ਵਾਲੇ ਮਹੀਨਿਆਂ 'ਚ ਪੂਰੀ ਉਮੀਦ ਹੈ, ਅਕਾਲ ਪੁਰਖ ਨੂੰ ਧਿਆ ਕੇ ਅਸੀਂ ਸਾਰੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹਾਂ ਔਰ ਇਹ ਬੋਲ ਵੀ ਪਾਏਗੀ। ਹੋਪਫੁਲੀ ਸਭ ਕੁਝ ਠੀਕ ਹੋਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਇੱਕ ਪਾਈਪ ਨਿਕਲ ਗਈ ਭੈਣ ਜੀ, ਆਉਣ ਵਾਲੇ ਸਮੇਂ 'ਚ ਦੋਨੋਂ ਪਾਈਪਾਂ ਵੀ ਨਿਕਲ ਜਾਣਗੀਆਂ। ਫਿਜ਼ੀਓਥੈਰੇਪੀ ਟ੍ਰੀਟਮੈਂਟ ਤੁਹਾਡੇ ਅੰਡਰ ਸੁਪਰਵਿਜ਼ਨ ਦੇ ਅੰਡਰ ਚੱਲ ਰਿਹਾ, ਕਿਆ ਇੰਪਰੂਵਮੈਂਟ ਹੈ ਇਹਦੇ ਵਿੱਚ?
ਇੱਕ ਤਾਂ ਇਹਨਾਂ ਦੀ ਹੁਣ ਸਟੈਂਡਿੰਗ ਸ਼ੁਰੂ ਕੀਤੀ ਹੈ ਜੀ। ਉਹਦੇ ਨਾਲ ਇਹਨਾਂ ਦੇ weight bearing ਹੋਏਗੀ ਤੇ ਜਿਹੜੇ ਸਟਿਫਨੈਸ ਆ ਰਹੀ ਸੀ ਲੋਅਰ ਲੈਗਸ ਦੇ ਵਿੱਚ, ਉਹ ਦੂਰ ਹੋਏਗੀ ਜੀ। ਬਾਕੀ ਇਹਨਾਂ ਦੇ ਪੈਸਿਵ ਚੱਲ ਰਿਹਾ ਜੀ ਬਾਹਾਂ ਦਾ, ਤੇ ਉਹਦੇ ਨਾਲ ਇਹ ਥੋੜਾ ਜਿਹਾ ਹੁਣ ਕਮਾਂਡ ਨੂੰ ਥੋੜਾ ਫੋਲੋ ਕਰਨ ਲੱਗੇ ਤੇ ਹਲਕੀ ਹਲਕੀ ਬਾਹਾਂ ਦੀ ਆਪਣੀ ਆਪਣੀ ਮੂਵਮੈਂਟ ਕਰਨ ਲੱਗੇ, ਐਕਟਿਵਲੀ ਜਿਹੜੀ ਹੁੰਦੀ ਹੈ ਉਹਨਾਂ ਦੀ।
ਬਹੁਤ ਸਾਰੇ ਲੋਕ ਗਲਤੀ ਕਿਆ ਕਰਦੇ ਆ, spinal cord injury, patient unconscious ਹੋਣਾ ਜਾਂ ਕੋਈ ਦਿਮਾਗੀ ਸੱਟ ਵੱਜਣਾ, ਘਰ ਲੈ ਜਾਂਦੇ ਆ। ਘਰ ਲੈ ਜਾ ਕੇ ਪੇਸ਼ੈਂਟ ਸਿੱਧਾ ਪਿਆ ਰਹਿੰਦਾ ਹੈ, ਹੱਥ ਪੈਰ ਮੁੜ ਜਾਂਦੇ ਆ, ਸਟਿਫਨੈਸ ਆ ਜਾਂਦੀ ਹੈ, ਫਰੋਜ਼ਨ ਸ਼ੋਲਡਰਸ ਤੋਂ ਲੈ ਕੇ ਸਾਰੇ ਜੋੜ ਜਾਮ ਹੋ ਜਾਂਦੇ ਆ। ਜਦ ਪੇਸ਼ੈਂਟ ਦਾ ਰਿਕਵਰੀ ਦਾ ਟਾਈਮ ਜੋ ਹੁੰਦਾ ਲੈਪਸ ਹੋ ਜਾਂਦਾ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਭੈਣ ਜੀ, ਲੱਗਦਾ ਸ਼ੁਕਰ ਕਿ ਤੁਸੀਂ ਆ ਗਏ ਇੱਥੇ?
ਹਾਂਜੀ, ਪਤਾ ਜਦੋਂ ਤੁਸੀਂ ਫੋਨ ਨਹੀਂ ਸੀ ਚੱਕਦੇ, ਮੈਨੂੰ ਇੰਨਾ ਡਰ ਸੀ, ਮੈਂ ਕਿਹਾ ਮੈਂ ਘਰ ਜਾ ਕੇ ਕੀ ਕਰੂੰਗੀ, ਵੀ ਮੇਰੇ ਹੱਥੋਂ ਕੁੜੀ ਚਲ ਜਾਣੀ ਆ। ਤੇ ਫਿਰ ਜਦੋਂ ਫੋਨ ਚੁੱਕਿਆ, ਉਦੋਂ ਮੈਨੂੰ ਰਾਹਤ ਮਿਲੀ ਵੀ ਹਾਂ, ਮੈਂ ਠੀਕ ਜਗ੍ਹਾ ਚੱਲੀ ਹਾਂ। ਹਾਂਜੀ।
ਹੁਣ ਲੱਗਦਾ ਜੇ ਨਾ ਆਂਦੇ, ਇਹਦੇ ਗੁੱਟ ਮੋਢਿਆਂ ਦਾ ਕਿਆ ਹਾਲ ਹੋਣਾ ਸੀ?
ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਕੀ ਨਹੀਂ ਕਰਨਾ, ਤੇ ਜੇ ਨਾ ਆਉਂਦੇ ਇੱਥੇ।
ਚਲੋ, ਸ਼ੁਕਰ।
ਸ਼ੁਕਰ ਹੈ, ਸ਼ੁਕਰ ਹੈ ਭੈਣ ਜੀ ਨੇ ਸਾਡੀ ਗੱਲ ਮੰਨੀ ਔਰ ਆ ਗਏ, ਹੈ ਨਾ?
ਹਾਂਜੀ।
ਸੋ ਡਾਕਟਰ ਸਾਹਿਬ, ਓਵਰ ਟੂ you, ਤੁਹਾਡੇ ਅੰਡਰ ਦਾ ਪੇਸ਼ੈਂਟ। ਤੁਸੀਂ ਵੀਡੀਓ ਸਾਂਝੇ ਕਰੋ, ਪੇਸ਼ੈਂਟਸ ਤੱਕ ਪਹੁੰਚਾਓ। ਇੱਥੇ ਕਿੱਥੇ ਖੜੇ ਆ? Serve Humanity Serve God Centre, ਜਿੱਥੇ ਸਾਰੀ ਸੇਵਾਵਾਂ ਸੰਗਤ ਦੇ ਸਹਿਯੋਗ ਦੇ ਨਾਲ ਟੋਟਲੀ ਫ੍ਰੀ ਚੱਲਦੀਆਂ, ਨਿਸ਼ੁਲਕ ਚੱਲਦੀਆਂ ਨੇ। ਚਾਰ ਮੰਜ਼ਿਲਾ ਇਹ ਪੂਰੀ ਬਿਲਡਿੰਗ ਹੈ। ਇੱਥੇ 100 ਤੋਂ ਵੱਧ ਪੇਸ਼ੈਂਟਸ ਹੁੰਦੇ ਆ। ਸਾਡੇ ਨਾਲ ਜ਼ਰੂਰ ਸੇਵਾ ਦੇ ਵਿੱਚ ਜੁੜੋ। ਫਿਜ਼ੀਓਥੈਰੇਪੀ ਹਾਲ ਮੈਂ ਤੁਹਾਨੂੰ ਦਿਖਾ ਦਿੰਦਾ, ਨਾਲ ਆਓ। ਉੱਥੇ ਅਲੱਗ-ਅਲੱਗ ਪੇਸ਼ੈਂਟਸ ਦਾ ਟ੍ਰੀਟਮੈਂਟ ਚੱਲਦਾ ਸਾਰਾ ਔਰ ਤੁਹਾਡੇ ਸਹਿਯੋਗ ਦੇ ਨਾਲ ਚੱਲਦਾ।
ਲੈਣਗੇ।
ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਜ਼ਰੂਰ ਸਾਡੇ ਵੀਡੀਓ ਸ਼ੇਅਰ ਕਰਕੇ ਅੱਗੇ ਲੋਕਾਂ ਤੱਕ ਜ਼ਰੂਰ ਪਹੁੰਚਾਇਆ ਕਰੋ। ਤੁਸੀਂ ਪਹੁੰਚਾਉਂਦੇ ਹੋ ਤਾਂ ਪੇਸ਼ੈਂਟ ਇਸ ਟੋਟਲੀ ਫ੍ਰੀ ਆਫ ਕਾਸਟ ਜੋ ਸੇਵਾ ਚੱਲਦੀ ਹੈ ਸੰਗਤ ਵੱਲੋਂ, ਤਾਂ ਫਾਇਦਾ ਲੈ ਪਾਉਂਦੇ ਨਾ।
ਉਂਗਲਾਂ ਜਿੱਦਾਂ ਥੋੜ੍ਹੀਆਂ ਹਿਲਾਉਂਦੀ ਜਦੋਂ ਅਸੀਂ ਕਹੀਏ ਮਾੜਾ ਮਾੜਾ ਏਦਾਂ ਰਿਸਪੌਂਸ ਦਿੰਦੀ ਆ, ਪਰ ਸਿੱਧੀਆਂ ਨਹੀਂ ਕਰ ਪਾਉਂਦੀ।
ਇਹੀ ਉਮੀਦ ਕਰਦਾ ਕਿ ਤੁਸੀਂ ਵੀਡੀਓ ਸਾਂਝਾ ਕਰਕੇ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਜ਼ਰੂਰ ਸਹਿਯੋਗ ਕਰੋਗੇ।
ਜਦੋਂ ਮੈਟ ਲੈਂਦੀ ਹੈ ਨਾ, ਉਸ ਵੇਲੇ ਇਦਾਂ ਕਰ ਲੈਂਦੀ ਸਾਰੀਆਂ।
ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।